ਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਗੋਭੀ ਦੀ ਸਬਜ਼ੀ। ਆਪਾਂ ਨੇ ਜੀ ਗੋਭੀ ਕੱਟ ਕੇ, ਧੋ ਕੇ, ਸਮਾਰ ਕੇ ਚੁੱਲ੍ਹੇ ਦੇ ਉੱਤੇ ਰੱਖੀ ਹੈ ਜੀ। ਆਪਾਂ ਇਹਨੂੰ ਬੋਇਲ ਕਰ ਲਾਂਗੇ, ਜ਼ਿਆਦਾ ਨਹੀਂ ਬੋਇਲ ਕਰਾਂਗੇ ਜੀ। ਜਦੋਂ ਆਪਣਾ ਪਾਣੀ ਥੋੜ੍ਹਾ ਜਿਹਾ ਹਲਕਾ ਜਿਹਾ ਉਬਾਲਾ ਜਿਹਾ ਆ ਜਾਊਗਾ ਜੀ, ਆਪਾਂ ਉਦੋਂ ਫਿਰ ਜੀ ਇਹਨੂੰ ਪੁਣ ਲਾਂਗੇ। ਹਾਂਜੀ, ਗੋਭੀ ਜੀ ਆਪਾਂ ਨੇ ਬੋਇਲ ਕਰ ਲਈ ਜੀ। ਆਪਾਂ ਨੇ ਇੱਕ ਛਾਲਣੀ ਦੇ ਵਿੱਚ ਕੱਢ ਲਈ ਜੀ। ਜਿਹੜਾ ਇਹਦਾ ਵੇਸਟ ਪਾਣੀ ਹੈ ਜੀ, ਉਹ ਆਪਣਾ ਜੀ ਬਾਹਰ ਨਿਕਲ ਗਿਆ। ਹਾਂਜੀ, ਆਪਾਂ ਜੀ ਹੁਣ ਤੜਕਾ ਤਿਆਰ ਕਰਦੇ ਹਾਂ। ਹਾਂਜੀ, ਆਪਾਂ ਨੇ ਜੀ ਪਤੀਲੇ ਦੇ ਵਿੱਚ ਸਰ੍ਹੋਂ ਦਾ ਤੇਲ ਹੈ ਜੀ ਗਰਮ ਰੱਖਿਆ, ਤੇਲ ਆਪਣਾ ਗਰਮ ਹੋ ਚੁੱਕਿਆ। ਆਪਾਂ ਇਹਦੇ ਵਿੱਚ ਜੀ ਲਸਣ ਪਿਆਜ਼ ਪਾ ਦਾਂਗੇ। ਆਪਾਂ ਜੀ ਗੋਭੀ ਦੀ ਸਬਜ਼ੀ ਨੂੰ ਚੁੱਲ੍ਹੇ ਦੇ ਉੱਪਰ ਬਣਾ ਰਹੇ ਹਾਂ। ਚੁੱਲ੍ਹੇ ਦੇ ਉੱਪਰ ਸਬਜ਼ੀ ਬਹੁਤ ਵਧੀਆ ਬਣਦੀ ਹੈ। ਲਸਣ ਪਿਆਜ਼ ਨੂੰ ਆਪਾਂ ਪਕਾ ਲਾਂਗੇ। ਆਪਾਂ ਉਨੀ ਕੁ ਦੇਰ ਤੱਕ ਪਕਾਵਾਂਗੇ ਜੀ, ਇਹਦਾ ਲਾਈਟ ਬਰਾਊਨ ਜਿਹਾ ਕਲਰ ਹੋ ਜਾਊਗਾ ਹਲਕਾ ਜਿਹਾ। ਹਾਂਜੀ, ਲਸਣ ਪਿਆਜ਼ ਨੂੰ ਜੀ ਆਪਾਂ ਲਗਾਤਾਰ ਹਿਲਾਈ ਜਾਵਾਂਗੇ। ਹਾਂਜੀ, ਆਪਾਂ ਜੀ ਇਹਦੇ ਵਿੱਚ ਲਾਲ ਟਮਾਟਰ ਪਾ ਦਾਂਗੇ। ਹਾਂਜੀ, ਮਸਾਲਾ ਜੀ ਆਪਣਾ ਭੁੰਨ ਕੇ ਤਿਆਰ ਆ ਜੀ। ਜਿਹੜੇ ਆਪਣੇ ਨਾਰਮਲ ਨਮਕ, ਮਿਰਚ ਮਸਾਲੇ, ਹਲਦੀ, ਧਨੀਆ ਪਾਊਡਰ ਜੀ, ਆਪਾਂ ਉਹ ਸਾਰੇ ਜੀ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਹਿਲਾ ਦਾਂਗੇ। ਹਿਲਾ ਕੇ ਆਪਾਂ ਥੋੜ੍ਹਾ ਜਿਹਾ ਜੀ ਇਹਦੇ ਵਿੱਚ ਪਾਣੀ ਪਾ ਦਾਂਗੇ। ਥੋੜ੍ਹਾ ਜਿਹਾ ਜੀ ਆਪਾਂ ਨੇ ਕੜਛੀ, ਡੇਢ ਕੁ ਕੜਛੀ ਪਾਣੀ ਪਾ ਤਾ। ਹਾਂਜੀ, ਆਪਾਂ ਨੇ ਜੀ ਮਸਾਲੇ ਨੂੰ ਢੱਕਤਾ, 1-2 ਮਿੰਟ ਲਈ ਢੱਕ ਕੇ ਇਹਨੂੰ ਪਕਾ ਲਾਂਗੇ। ਜਦੋਂ ਜੀ ਆਪਣਾ ਤੜਕਾ ਤੇਲ ਜਿਹਾ ਛੱਡ ਜੂਗਾ, ਫਿਰ ਆਪਾਂ ਇਹਦੇ ਵਿੱਚ ਸਬਜ਼ੀ ਪਾਵਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਕਿਵੇਂ ਲੱਗੀ। ਹਾਂਜੀ, ਜਿਹੜੀ ਗੋਭੀ ਆਪਾਂ ਨੇ ਉਬਾਲ ਕੇ ਰੱਖੀ ਹੈ ਜੀ, ਆਪਾਂ ਮਸਾਲੇ ਦੇ ਵਿੱਚ ਪਾ ਦਾਂਗੇ।
ਸਾਰੀ ਗੋਭੀ ਜੀ ਮਸਾਲੇ ਦੇ ਵਿੱਚ ਆਪਾਂ ਨੇ ਪਾਤੀ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਨੇ ਇਹਦੇ ਵਿੱਚ ਬਿਲਕੁਲ ਵੀ ਪਾਣੀ ਪਾਉਣ ਦੀ ਲੋੜ ਨਹੀਂ। ਸਬਜ਼ੀ ਆਪਾਂ ਨੇ ਪਹਿਲਾਂ ਹੀ ਥੋੜ੍ਹੀ ਜਿਹੀ ਬੋਇਲ ਕਰਕੇ ਰੱਖੀ ਹੋਈ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਜੀ ਢੱਕ ਦਾਂਗੇ। ਹਾਂਜੀ, ਧਨੀਆ ਤੇ ਮੇਥੀ ਆਪਾਂ ਨੇ ਕੱਟ ਕੇ ਰੱਖਿਆ ਜੀ, ਸਬਜ਼ੀ ਦੇ ਵਿੱਚ ਪਾ ਦਾਂਗੇ। ਸਾਰੀ ਸਬਜ਼ੀ ਦੇ ਵਿੱਚ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਿਵੇਂ ਆਪਣੀ ਸਬਜ਼ੀ ਪੱਕ ਜੂਗੀ, ਨਾਲ ਹੀ ਆਪਣਾ ਮੇਥੀ ਤੇ ਧਨੀਆ ਵੀ ਵਿੱਚੇ ਪੱਕ ਜੂਗਾ। ਹਾਂਜੀ, ਸਬਜ਼ੀ ਆਪਾਂ ਨੇ ਢੱਕਤੀ ਜੀ, ਢੱਕ ਕੇ ਪਕਾਵਾਂਗੇ। ਹਾਂਜੀ, ਆਪਣੀ ਜੀ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।